ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੌੜੀ ਕਬੀਰ ਜੀ। ਅੰਧਕਾਰ ਸੁਖ ਕਬਹਿ ਨਾ ਸੂਈ ਹੈ, ਰਾਜਾ ਰੰਕ ਦੂ ਮਿਲ ਰੋਈ ਹੈ। ਰਾਜਾ ਰੰਕ ਦੂ, ਇੱਥੇ ਵਿਸਰਾਮ ਲਾਉਣਾ, ਮਿਲ ਰੋਈ ਹੈ। ਜੋ ਪੈ ਰਸਨਾ ਰਾਮ ਨਾ ਕਹਿਬੂ, ਉਪਜਤ ਬਿਨਸਤ ਰੂਵਤ ਰਹਿਬੂ। ਰਹਾਉ। ਜਸ ਦੇਖੀਐ ਤਰਵਰ ਕੀ ਛਾਇਆ, ਪ੍ਰਾਨ ਗਏ ਕਹੁ ਕਾ ਕੀ ਮਾਇਆ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਪ੍ਰਾਨ ਗਏ, ਇੱਥੇ ਵਿਸਰਾਮ ਹੈ। ਕਹੋ, ਇੱਥੇ ਯਮਕ ਲਾ ਦੇਣੀ ਹੈ। ਕਾਕੀ ਇਕੱਠਾ ਨਹੀਂ ਪਾਠ ਕਰਨਾ, ਲਮਕਾ ਕੇ ਬੋਲਣਾ, ਕਾ ਕੀ ਮਾਇਆ। ਜਸ ਜੰਤੀ ਮਹਿ ਜੀਉ ਸਮਾਨਾ, ਮੂਏ ਮਰਮ ਕੋ ਕਾ ਕਰ ਜਾਨਾ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ। ਮੂਏ ਮਰਮ, ਇੱਥੇ ਵਿਸਰਾਮ ਲਾਉਣਾ ਹੈ। ਕੋਕਾ ਪਾਠ ਨਹੀਂ ਕਰਨਾ, ਕੋ ਤੇ ਯਮਕ ਲਾ ਦੇਣੀ ਹੈ। ਕੋ ਕਾ ਕਰ ਜਾਨਾ। ਹੰਸਾ ਸਰਵਰ ਕਾਲ ਸਰੀਰ, RAM ਰਸਾਇਣ ਪੀਉ ਰੇ ਕਬੀਰ।
ਗੌੜੀ ਕਬੀਰ ਜੀ। ਜੋਤ ਕੀ ਜਾਤ, ਜਾਤ ਕੀ ਜੋਤੀ।
ਜੋਤ ਕੀ ਜਾਤ, ਜਾਤ ਕੀ ਜੋਤੀ।
ਜੋਤ ਕੀ ਜਾਤ, ਜਾਤ ਕੀ ਜੋਤੀ, ਤਿਤ ਲਾਗੇ ਕੰਚੂਆ ਫਲ ਮੋਤੀ। ਕਵਣ ਸੋ ਘਰ ਜੋ ਨਿਰਭਉ ਕਹੀਐ, ਭਉ ਭਜ ਜਾਏ।
ਭੱਜ ਜਾਏ, ਇਹ ਭੱਜ ਪਦ ਜਿਹੜਾ ਕਸ ਕੇ ਉਚਾਰਨ ਕਰਨਾ ਹੈ। ਭਉ ਭੱਜ ਜਾਏ।
ਭਉ ਭਜ ਜਾਏ, ਅਭੈ ਹੋਏ ਰਹੀਐ। ਰਹਾਉ। ਤਟ ਤੀਰਥ ਨਹੀਂ ਮਨ ਪਤੀਆਏ, ਚਾਰ ਅਚਾਰ ਰਹੇ ਉਰਝਾਏ। ਪਾਪ ਪੁੰਨ ਦੋਏ ਏਕ ਸਮਾਨ।
ਇਸੇ ਤਰ੍ਹਾਂ ਹੀ ਵਿਸਰਾਮ ਲਾਉਣਾ ਹੈ। ਪਾਪ ਪੁੰਨ ਦੋਏ, ਇੱਥੇ ਵਿਸਰਾਮ ਲਾਉਣਾ ਹੈ। ਏਕ ਸਮਾਨ।
ਨਿਜ ਘਰ ਪਾਰਸ ਤਜਹੁ ਗੁਣ ਆਨ। ਕਬੀਰ ਨਿਰਗੁਣ ਨਾਮ ਨ ਰੋਸ।
ਕਬੀਰ ਪਦ ਤੇ ਵਿਸਰਾਮ ਲਾ ਦੇਣਾ। ਕਬੀਰ ਨਿਰਗੁਣ ਨਾਮ ਨਾ ਰੋਸ।
ਇਸ ਪਰਚਾਏ ਪਰਚ ਰਹੋ ਏਸ।
ਗੌੜੀ ਕਬੀਰ ਜੀ। ਜੋ ਜਨ ਪਰ ਮਿਤ ਪਰ ਮਨ ਜਾਨਾ।
ਇਹ ਵੀ ਪਾਠ ਵੱਖਰਾ ਕਰਨਾ ਹੈ। ਜੋ ਜਨ ਪਰ ਮਿਤ, ਇੱਥੇ ਵਿਸਰਾਮ ਹੈ, ਪਰ ਮਨ ਜਾਨਾ, ਪਰਮਨ ਪਰਮਿਤ ਇਕੱਠਾ ਪਾਠ ਨਹੀਂ ਕਰਨਾ।
ਜੋ ਜਨ ਪਰ ਮਿਤ ਪਰ ਮਨ ਜਾਨਾ, ਬਾਤਨ ਹੀ ਬੈਕੁੰਠ ਸਮਾਨਾ। ਨਾ ਜਾਣਾ ਬੈਕੁੰਠ ਕਹਾ ਹੀ, ਜਾਨ ਜਾਨ ਸਭ ਕਹੈ ਤਹਾ ਹੀ। ਰਹਾਉ। ਕਹਿਨ ਕਹਾਵਨ ਨਹਿ ਪਤੀਅਈ ਹੈ।
ਹਾਂ, ਪਤੀ ਆਈ, ਪਤੀ ਆਈ ਹੈ ਉਚਾਰਨ ਕਰਨਾ ਹੈ, ਇਕੱਠਾ ਹੀ ਪਾਠ। ਗਹਿਨ ਕਹਾਵਨ ਨਹਿ ਪਤੀ ਆਈ ਹੈ।
ਤਉ ਮਨ ਮਾਨੈ ਜਾ ਤੇ ਹਉਮੈ ਜਈ ਹੈ। ਜਬ ਲਗ ਮਨ ਬੈਕੁੰਠ ਕੀ ਆਸ, ਤਬ ਲਗ ਹੋਇ ਨਹੀਂ ਚਰਨ ਨਿਵਾਸ।
ਤਬ ਲਗ ਹੋਏ ਨਹੀਂ ਚਰਨ ਨਿਵਾਸ।
ਤਬ ਲਗ ਹੋਇ ਨਹੀਂ ਚਰਨ ਨਿਵਾਸ। ਕਹੋ ਕਬੀਰ ਏਹ ਕਹੀਐ ਕਾਹੇ।
ਇਹ ਨਹੀਂ ਕਹਿਣਾ, ਇਹ ਛੇਤੀ ਬੋਲ।
ਕਹੋ ਕਬੀਰ ਇਹ ਕਹੀਐ ਕਾਹੇ, ਸਾਧ ਸੰਗਤ ਬੈਕੁੰਠ ਆਹੇ।
ਗੌੜੀ ਕਬੀਰ ਜੀ। ਉਪਜੈ ਨਿਪਜੈ ਨਿਪਜ ਸਮਾਈ, ਨੈਨਹਿ ਦੇਖਤ ਇਹੋ ਜਗ ਜਾਈ।
ਨੈਨਹਿ ਦੇਖਤ ਇਹੋ ਜੱਗ ਜਾਈ।
ਨੈਨਹਿ ਦੇਖਤ ਇਹੋ ਜਗ ਜਾਈ। ਲਾਜ ਨ ਮਰਹ ਕਹੋ ਘਰ ਮੇਰਾ, ਅੰਤ ਕੀ ਬਾਰ ਨਹੀਂ ਕਛ ਤੇਰਾ। ਰਹਾਉ। ਅਨਿਕ ਜਤਨ ਕਰ ਕਾਇਆ ਪਾਲੀ, ਮਰਤੀ ਬਾਰ ਅਗਨ ਸੰਗ ਜਾਲੀ। ਚੋਆ ਚੰਦਨ ਮਰਦਨ ਅੰਗਾ, ਸੋ ਤਨ ਜਲੈ ਕਾਠ ਕੈ ਸੰਗਾ। ਕਹੋ ਕਬੀਰ ਸੁਨਹੁ ਰੇ ਗੁਨੀਆ।
ਸੁਨੋ ਰੇ ਗੁਨੀਆ।
ਕਹੋ ਕਬੀਰ ਸੁਨਹੁ ਰੇ ਗੁਨੀਆ, ਬਿਨਸੈ ਗੋ ਰੂਪ ਦੇਖੈ ਸਭ ਦੁਨੀਆ।
ਬਿਨਸੈ ਗੋ ਰੂਪ, ਹਾਂ, ਇੱਥੇ ਵਿਸਰਾਮ ਲਾਉਣਾ।
ਬਿਨਸੈ ਗੋ ਰੂਪ ਦੇਖੈ ਸਭ ਦੁਨੀਆ।
ਗੌੜੀ ਕਬੀਰ ਜੀ। ਅਵਰ ਮੂਏ ਕਿਆ ਸੋਗ ਕਰੀਜੈ, ਤਉ ਕੀਜੈ ਜੋ ਆਪ ਨਾ ਜੀਜੈ। ਇਹ ਆਪ ਨਾ ਪਾਠ ਸੰਪਰਦਾ ਦੇ ਵਿੱਚ ਵੱਖਰਾ ਕਰਾਇਆ ਜਾਂਦਾ ਹੈ। ਪਾਦਸ਼ੇਦ ਪੋਥੀਆਂ ਤੇ ਇਕੱਠਾ ਲਿਖਿਆ, ਵੱਖਰਾ ਪਾਠ ਕਰਨਾ ਹੈ। ਤਉ ਕੀਜੈ ਜੋ ਆਪ ਨਾ ਜੀਜੈ।
ਮੈਂ ਨਾ ਮਰਉ ਮਰਬੋ ਸੰਸਾਰਾ, ਆਬ ਮੋਹਿ ਮਿਲਿਓ ਹੈ ਜੀ ਆਵਨ ਹਾਰਾ। ਰਹਾਉ। ਇਆ ਦੇਹੀ ਪਰਮਲ ਮਹਿ ਕੰਦਾ, ਤਾ ਸੁਖ ਬਿਸਰੇ ਪਰਮਾਨੰਦਾ। ਕੁਅਟਾ ਏਕ ਪੰਚ ਪਨਿਹਾਰੀ। ਇਸ ਨੂੰ ਕੁਅਟਾ ਹੀ ਕਹਿਣਾ ਹੈ, ਕੁਅਟਾ ਨਹੀਂ ਕਹਿਣਾ। ਕੁਅਟਾ ਏਕ ਪੰਚ ਪਨਿਹਾਰੀ, ਟੂਟੀ ਲਾਜ ਭਰੈ ਮਤ ਹਾਰੀ। ਕਹੋ ਕਬੀਰ ਇੱਕ ਬੁੱਧ ਵਿਚਾਰੀ, ਨਾ ਉਹ ਕੁਅਟਾ ਨਾ ਪਨਿਹਾਰੀ।
ਗੌੜੀ ਕਬੀਰ ਜੀ। ਅਸਥਾਵਰ ਜੰਗਮ ਕੀਟ ਪਤੰਗਾ, ਅਨਿਕ ਜਨਮ ਕੀਏ ਅਨਿਕ ਜਨਮ ਕੀਏ ਬਹੁ ਰੰਗਾ, ਐਸੇ ਘਰ ਹਮ ਬਹੁਤ ਬਸਾਏ।
ਅਨਿਕ ਜਨਮ। ਹਾਂਜੀ, ਐਸੇ ਘਰ ਇੱਥੇ ਵਿਸਰਾਮ ਲਾਉਣਾ ਹੈ। ਐਸੇ ਘਰ ਹਮ ਬਹੁਤ ਬਸਾਏ।
ਜਬ ਹਮ
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਜਬ ਹਮ ਰਾਮ ਗਰਭ ਹੋਏ ਆਏ, ਰਾਮ ਪਦ ਤੇ ਵਿਸਰਾਮ ਲਾਉਣਾ।
ਜਬ ਹਮ ਰਾਮ ਗਰਭ ਹੋਏ ਆਏ। ਰਹਾਉ। ਜੋਗੀ ਜਤੀ ਤਪੀ ਬ੍ਰਹਮਚਾਰੀ।
ਹਾਂ, ਜੋਗੀ ਜਤੀ ਤਪੀ ਇੱਥੇ ਲਾ ਦਿਓ।
ਕਬਹੂ ਰਾਜਾ ਛਤਰਪਤ ਕਬਹੂ ਭੇਖਾਰੀ। ਸਾਕਤ ਮਰਹਿ ਸੰਤ ਸਭ ਜੀਵਹਿ ਰਾਮ।
ਸੰਤ ਸਭ ਜੀਵਹਿ।
ਸਾਕਤ ਮਰਹਿ ਸੰਤ ਸਭ ਜੀਵਹਿ, ਰਾਮ ਰਸਾਇਨ ਰਸਨਾ ਪੀਵਹਿ। ਕਹੋ ਕਬੀਰ ਪ੍ਰਭ ਕਿਰਪਾ ਕੀਜੈ, ਹਾਰ ਪਰੇ ਅਬ ਪੂਰਾ ਦੀਜੈ।
ਗੌੜੀ ਕਬੀਰ ਜੀ ਕੀ ਨਾਲ ਰਲਾਇ ਲਿਖਿਆ ਮਹੱਲਾ ਪੰਜਵਾ।
ਧਿਆਨ ਨਾਲ ਉਚਾਰਨ ਕਰਨਾ, ਲਿਖਿਆ ਮਹੱਲਾ ਨਹੀਂ ਕਹਿਣਾ। ਗੌੜੀ ਕਬੀਰ ਜੀ ਕੀ ਨਾਲ ਰਲਾਏ ਲਿਖਿਆ, ਇੱਥੇ ਵਿਸਰਾਮ ਲਾਉਣਾ ਵੀ ਨਾਲ ਰਲਾ ਕੇ ਲਿਖਿਆ ਹੋਇਆ ਸ਼ਬਦ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਦਾ ਸ਼ਬਦ ਹੈ।
ਗੌੜੀ ਕਬੀਰ ਜੀ ਕੀ ਨਾਲ ਰਲਾਇ ਲਿਖਿਆ ਮਹੱਲਾ ਪੰਜਵਾ। ਐਸੋ ਅਚਰਜ ਦੇਖਿਓ ਕਬੀਰ, ਦਦ ਕੈ ਭੋਲੈ ਬਰੋਲੈ ਨੀਰ।
ਹਾਂ, ਦੱਦ ਕੈ ਭੁੱਲੈ ਬਿਰੂਲੈ ਨੀਰ।
ਰਹਾਉ। ਹਰੀ ਅੰਗੂਰੀ ਗਦਹਾ ਚਰੈ।
ਹਾਂ, ਗਧਾ ਪੋਲਾ ਬੋਲਣਾ, ਚਰੈ ਵੀ ਪੂਰਾ ਪੋਲਾ ਬੋਲਣਾ।
ਨਿਤ ਉਠ ਹਾਸੈ ਹੀਗੈ ਮਰੈ।
ਨਿਤ ਉਠ ਹਾਸੈ ਹੀਗੈ ਮਰੈ।
ਮਾਤਾ ਪੈਸਾ ਅੰਮੋਹਾ ਜਾਏ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ, ਮਾਤਾ ਕਸ ਕੇ ਬੋਲਣਾ ਹੈ। ਮਾਤਾ ਪੈਸਾ, ਇੱਥੇ ਵਿਸਰਾਮ ਹੈ। ਅੰਮੂਹਾ, ਅੰਮੂਹਾ ਪਾਠ ਇਕੱਠਾ ਹੀ ਕਰਨਾ, ਅੰਮੂਹਾ ਜਾਏ,
ਮਾਤਾ ਪੈਸਾ ਅੰਮੋਹਾ ਜਾਏ।
ਯਾਨੀ ਵਿੱਚ ਐੜੇ ਦੇ ਡੈਸ਼ ਜੀ ਦੇ ਕੇ ਬੋਲਣਾ ਅੰਮੂਹਾ।
ਕੁਦ ਕੁਦ ਚਰੈ ਰਸਾਤਲ ਪਾਏ।
ਹਾਂ, ਕੁਦ ਕੁਦ ਚਰੈ ਰਸਾਤਲ ਪਾਏ।
ਕਹੋ ਕਬੀਰ ਪ੍ਰਗਟ ਭਈ ਖੇੜ, ਲੇਲੇ ਕਉ ਚੂਗੈ ਨਿਤ ਭੇੜ।
ਹਾਂ, ਲੇਲੇ ਕਉ, ਲੇਲੇ ਕਉ ਚੂਗੈ ਨਿਤ ਭੇੜ।
ਰਾਮ ਰਮਤ ਮਤ ਪ੍ਰਗਟੀ ਆਈ।
ਚੂੰਗੈ ਨਹੀਂ ਕਹਿਣਾ, ਹਾਂਜੀ, ਚੂਗੈ ਇਸ ਤਰ੍ਹਾਂ ਉਚਾਰਨ ਕਰਨਾ।
ਰਾਮ ਰਮਤ ਮਤ ਪ੍ਰਗਟੀ ਆਈ, ਕਹੋ ਕਬੀਰ ਗੁਰ ਸੋਝੀ ਪਾਈ।
ਗੁਰ ਸੋਝੀ ਭਾਈ, ਗੁਰ ਸੋਝੀ ਨਹੀਂ ਕਹਿਣਾ। ਕਹੋ ਕਬੀਰ ਤੇ ਵਿਸਰਾਮ ਲਾ ਦੇਣਾ। ਕਹੋ ਕਬੀਰ ਗੁਰ ਸੋਝੀ ਪਾਈ।
ਗੌੜੀ ਕਬੀਰ ਜੀ ਪੰਚ ਪਦੇ। ਜੋ ਜਲ ਛੋੜ ਬਾਹਰ ਭਇਓ ਮੀਨਾ।
ਜਿਹੜਾ ਹੇਠਾਂ ਦੋ ਅੰਕ ਦੇ ਲੱਗਿਆ, ਯਾਨੀ ਦੂਸਰੇ ਘਰ ਸੁਰਤਾਲ ਦੇ ਵਿੱਚ ਗਾਉਣਾ ਹੈ ਜਾਂ ਦੂਸਰੇ ਪ੍ਰਕਾਰ ਦੀ ਗੌੜੀ ਦੇ ਵਿੱਚ ਗਾਇਨ ਕਰਨ ਦਾ ਹੁਕਮ ਹੈ ਰਾਗੀ ਸਿੰਘਾਂ ਨੂੰ।
ਪੂਰਬ ਜਨਮ ਹਉ ਤਪ ਕਾ ਹੀਨਾ, ਅਬ ਕਹੁ ਰਾਮ ਕਵਨ ਗਤ ਮੋਰੀ। ਤਜੀਲੇ ਬਨਾਰਸ।
ਤਜੀਲੇ ਇਸ ਤਰ੍ਹਾਂ ਲਮਕਾ ਕੇ ਲੰਮੀ ਦੀ ਆਵਾਜ਼ ਨਾਲ ਬੋਲਣਾ, ਪਾਠ ਇਕੱਠਾ ਨਹੀਂ ਕਰਨਾ, ਤਜੀਲੇ ਨਹੀਂ ਕਹਿਣਾ, ਨਾ ਕਹਿਣਾ ਤਜੀਲੇ, ਸੰਬੰਧਕ ਲਮਕਾ ਕੇ ਤਜੀਲੇ ਬਨਾਰਸ।
ਤਜੀਲੇ ਬਨਾਰਸ ਮਤ ਭਈ ਥੋਰੀ।
ਬਨਾਰਸ।
ਰਹਾਉ। ਸਗਲ ਜਨਮ ਸਿਵਪੁਰੀ ਗਵਾਇਆ, ਮਰਤੀ ਬਾਰ ਮਗਹਰ ਉਠ ਆਇਆ। ਬਹੁਤ ਬਰਸ ਤਪ ਕੀਆ ਕਾਸੀ, ਮਰਨ ਭਇਆ ਮਗਹਰ ਕੀ ਬਾਸੀ। ਕਾਸੀ ਮਗਹਰ ਸਮ ਵਿਚਾਰੀ।
ਸਮ ਪੋਲਾ ਹੀ ਬੋਲਣਾ, ਸਮ ਨਹੀਂ ਕਹਿਣਾ।
ਓਛੀ ਭਗਤ ਕੈਸੇ ਉਤਰਸ ਪਾਰੀ। ਕਹੁ ਗੁਰ ਗਜ ਸਿਵ ਕਹੁ ਗੁਰ ਗਜ ਸਿਵ ਸਭ ਕੋ ਜਾਣੈ।
ਸੇਵ ਇੱਥੇ ਧਿਆਨ ਨਾਲ ਵਿਸਰਾਮ ਲਾਉਣਾ ਹੈ। ਕਹੋ ਗੁਰ ਗਜ ਸੇਵ, ਇੱਥੇ ਵਿਸਰਾਮ ਹੈ। ਸਭ ਕੋ ਜਾਣੈ।
ਮੁਆ ਕਬੀਰ ਰਮਤ ਸ੍ਰੀ ਰਾਮੈ।
ਗੌੜੀ ਕਬੀਰ ਜੀ। ਚੋਆ ਚੰਦਨ ਮਰਦਨ ਅੰਗਾ, ਸੋ ਤਨ ਜਲੈ ਕਾਠ ਕੈ ਸੰਗਾ। ਇਸ ਤਨ ਧਨ ਕੀ ਕਵਨ ਬਡਾਈ, ਧਰਨ ਪਰੈ ਪੁਰਵਾਰ ਨ ਜਾਈ। ਰਹਾਉ। ਰਾਤ ਜੇ ਸੋਵਹਿ ਦਿਨ ਕਰਹਿ ਕਾਮ, ਇਕ ਖੇਨ ਲੇਹ ਨ ਹਰ ਕੋ ਨਾਮ। ਹਾਥ ਤਡੋਰ ਮੁਖ ਖਾਇਓ ਤੰਬੂਰ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਤਡੋਰ ਜਿਹੜਾ ਪਾਠ ਹੈ ਸੰਪਰਦਾ ਦੇ ਵਿੱਚ ਇਕੱਠਾ ਕਰਾਇਆ ਜਾਂਦਾ ਹੈ, ਕਸ ਕੇ ਬੋਲਣਾ ਹੈ, ਤੱਡਣ ਦਾ ਵਾਚਕ ਹੈ। ਹਾਥ ਹਾਥ ਤਡੋਰ ਮੁਖ ਖਾਇਓ ਤੰਬੂਰ, ਮਰਤੀ ਬਾਰ ਕਾਸ ਬਾਧਿਓ ਚੋਰ। ਗੁਰਮਤਿ ਰਸ ਰਸ ਹਰ ਗੁਣ ਗਾਵੈ, ਰਾਮੈ ਰਾਮ ਰਮਤ ਸੁਖ ਪਾਵੈ। ਕਿਰਪਾ ਕਰ ਕੈ ਨਾਮ ਦ੍ਰਿੜਾਈ, ਹਰ ਹਰ ਬਾਸ ਸੁਗੰਧ ਬਸਾਈ। ਕਹਿਤ ਕਬੀਰ ਚੇਤ ਰੇ ਅੰਧਾ, ਸਤ ਰਾਮ ਝੂਠਾ ਸਭ ਧੰਦਾ।
ਗੌੜੀ ਕਬੀਰ ਜੀ ਤੇ ਪਦੇ ਚਾਰ ਤੁਕੇ।
ਹਾਂ, ਤੇ ਪਦੇ ਚਾਰ ਤੁਕੇ ਇਸ ਤਰ੍ਹਾਂ
ਜਮ ਤੇ ਜਮ ਤੇ ਉਲਟ ਭਏ ਹੈ RAM।
ਉਲਟ ਜਮ ਤੇ ਉਲਟ ਭਏ ਹੈ RAM।
ਦੁਖ ਬਿਨਸੇ ਸੁਖ ਕੀਓ ਬਿਸਰਾਮ। ਬੈਰੀ ਉਲਟ ਬੈਰੀ ਉਲਟ ਭਏ
ਨਹੀਂ, ਬੈਰੀ ਉਲਟ ਭਏ ਹੈ ਮੀਤਾ।
ਬੈਰੀ ਉਲਟ ਭਏ ਹੈ ਮੀਤਾ। ਸਾਕਤ ਉਲਟ ਸੋ ਜਨ ਭਏ ਚੀਤਾ।
ਸੁਜਾਨ ਪਾਠ ਇਕੱਠਾ ਹੀ ਹੈ, ਪੋਲਾ ਬੋਲਣਾ। ਸਾਕਤ ਉਲਟ ਸੁਜਾਨ ਭਏ ਚੀਤਾ।
ਸਾਕਤ ਉਲਟ ਸੁਜਾਨ ਭਏ ਚੀਤਾ। ਅਬ ਮੋਹ ਸਰਬ ਕੁਸਲ ਕਰ ਮਾਨਿਆ।
ਅਬ ਮੋਹ, ਇੱਥੇ ਵਿਸਰਾਮ ਲਾਉਣਾ, ਸਰਬ ਕੁਸਲ ਕਰ ਮਾਨਿਆ।
ਸਾਤ ਭਈ ਜਬ ਗੋਬਿੰਦ ਜਾਣੇ ਸਾਤ ਭਈ ਜਬ ਗੋਬਿੰਦ ਜਾਣਿਆ। ਰਹਾਉ। ਤਨ ਮਹਿ ਹੋਤੀ ਕੋਟ ਉਪਾਦ, ਉਲਟ ਭਈ ਸੁਖ ਸਹਿਜ ਸਮਾਦ। ਆਪ ਪਛਾਨੈ ਆਪੈ ਆਪ, ਰੋਗ ਨਾ ਵਿਆਪੈ ਤੀਨੋ ਤਾਪ।
ਅਬ ਮਨ ਉਲਟ।
ਆਬ ਮਨ ਉਲਟ।
ਅਬ ਮਨ ਉਲਟ ਸਨਾਤਨ ਹੁਆ, ਤਬ ਜਾਣਿਆ ਜਬ ਜੀਵਤ ਮੂਆ। ਕਹੋ ਕਬੀਰ ਸੁਖ ਸਹਿਜ ਸਮਾਵੋ।
ਜਿੱਥੇ ਵੀ ਕੱਕਾ ਹਾਹੇ ਔਂਕੜ ਆ ਜੇ, ਉਸ ਨੂੰ ਕਹੋ ਨਹੀਂ ਕਹਿਣਾ, ਹਾਹੇ ਹੂੜਾ ਲਾ ਕੇ ਛੇਤੀ ਬੋਲ ਦੇਣਾ। ਕਹੋ, ਲਹੋ, ਜਹੋ। ਜਦੋਂ ਹੂੜਾ ਹੋਵੇ ਕਹੋ, ਜਹੋ, ਲਹੋ, ਹੂੜੇ ਨਹੀਂ ਲਾਉਣੇ ਜਾਂਦੇ।
ਕਹੋ ਕਬੀਰ ਸੁਖ ਸਹਿਜ ਸਮਾਵੋ, ਆਪ ਨ ਡਰੋ ਨ ਅਵਰ ਡਰਾਵੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।